ਦੂਜਾ ਸਵਾਲ ਹੈ, ਨਾਮ ਜਪਦਿਆਂ ਮਨ ਕਾਬੂ ਵਿੱਚ ਨਹੀਂ ਆਉਂਦਾ, ਮਨ ਨੂੰ ਕਿਵੇਂ ਕੰਟਰੋਲ ਕੀਤਾ ਜਾ ਸਕਦਾ? ਮਨ ਨੂੰ ਕੰਟਰੋਲ ਮਹਾਰਾਜ ਦੀ ਕਿਰਪਾ ਤੇ ਨਾਮ ਜਪ ਕੇ ਕੀਤਾ ਜਾ ਸਕਦਾ। ਪਰ ਇਸ ਨਾਲ ਮਹਾਰਾਜ ਜੀ ਇੱਕ ਹੋਰ ਢੰਗ ਦੱਸਦੇ, ਆਪਣੀਆਂ ਅੱਖਾਂ ਤੇ ਵੀ ਕੰਟਰੋਲ ਕਰਨਾ ਪਵੇਗਾ, ਆਪਣੇ ਕੰਨਾਂ ਤੇ ਵੀ ਕੰਟਰੋਲ ਕਰਨਾ ਪਏਗਾ, ਆਪਣੀ ਜ਼ੁਬਾਨ ਤੇ ਵੀ ਕੰਟਰੋਲ ਕਰਨਾ ਪਏਗਾ, ਆਪਣੇ ਹੱਥਾਂ ਤੇ ਕੰਟਰੋਲ, ਆਪਣੇ ਪੈਰਾਂ ਤੇ। ਮਹਾਰਾਜ ਨਾ ਆਨੰਦ ਸਾਹਿਬ ਵਿੱਚ ਇੱਕ ਇੱਕ ਚੀਜ਼ ਦਾ ਨਾਂ ਲੈ ਕੇ ਦੱਸਦੇ ਨੇ ਵੀ ਬੰਦਾ ਇੱਕ ਪਾਸੇ ਨਾਮ ਜਪੇ ਜ਼ੁਬਾਨ ਨਾਲ ਤੇ ਅੱਖਾਂ ਨਾਲ ਜੋ ਮਰਜ਼ੀ ਵੇਖੀ ਜਾਏ, ਮਨ ਨੇ ਨਹੀਂ ਟਿਕਣਾ, ਇਹਨੇ ਜ਼ਿਆਦਾ ਭੱਜਣਾ। ਸੋ ਅੱਖਾਂ ਨੂੰ ਸੰਕੋਚਣਾ ਵੀ ਇਹਨੂੰ ਕਿਹੜੀ ਚੀਜ਼ ਦਿਖਾਣੀ, ਕਿਹੜੀ ਨਹੀਂ। ਕੰਨਾਂ ਨਾਲ ਇਹ ਨਹੀਂ ਵੀ ਜੋ ਮਰਜ਼ੀ ਚੁਗਲੀ ਨਿੰਦਾ ਸੁਣੀ ਜਾਈਏ, ਫਿਰ ਕਹੀਏ ਮਨ ਨਹੀਂ ਟਿਕਦਾ, ਨਹੀਂ। ਸਾਰਾ ਦਿਨ ਜੋ ਮਰਜ਼ੀ ਬੋਲੀ ਜਾਈਏ, ਨਹੀਂ। ਜ਼ੁਬਾਨ ਤੇ ਵੀ ਕੰਟਰੋਲ ਵੀ ਉਹ ਬੋਲੀਏ ਜਿਹਦੀ ਲੋੜ ਹੈ, ਜਿਹਦੇ ਨਾਲ ਅੰਦਰ ਸ਼ਾਂਤੀ ਆਵੇ। ਕੰਨਾਂ ਨਾਲ ਉਹ ਸੁਣੀਏ ਜਿਹਦੇ ਨਾਲ ਸਾਡਾ ਅੰਦਰ ਨੂੰ ਹੋਰ ਟਿਕਾਊ ਮਿਲੇਗਾ। ਅੱਖਾਂ ਨਾਲ ਵੀ ਉਹ ਕੁਝ ਵੇਖੀਏ ਜਿਹੜੀ ਸਾਨੂੰ ਲੋੜ ਹੈ, ਐਵੇਂ ਨਹੀਂ ਊਲ ਜਲੂਲ। ਹੱਥਾਂ ਤੇ ਕੰਟਰੋਲ ਦਾ ਮਤਲਬ ਹੁੰਦਾ ਹੈ ਹੱਕ ਹਲਾਲ ਦੀ ਕਮਾਈ ਕਰਨੀ। ਪੈਰਾਂ ਤੇ ਕੰਟਰੋਲ ਹੁੰਦਾ ਹੈ ਭਈ ਇਹਨੂੰ ਆਪਾਂ ਸੰਗਤ ਵਿੱਚ ਲੈ ਕੇ ਜਾਈਏ, ਭੈੜੇ ਪਾਸੇ ਨਾ ਜਾਈਏ। ਇਹ ਸਾਰੀਆਂ ਚੀਜ਼ਾਂ ਵੀ ਕਰਨੀਆਂ, ਫਿਰ ਨਾਮ ਜਪਣਾ ਤੇ ਫਿਰ ਅਰਦਾਸ ਕਰਨੀ, ਮਹਾਰਾਜ ਮੈਂ ਆਹ ਕੁਝ ਕਰ ਸਕਦਾ ਵਾਂ, ਹੁਣ ਤੁਸੀਂ ਮੇਰੇ ਅੰਦਰ ਦਾ ਟਿਕਾਊ ਬਖਸ਼ਿਸ਼ ਕਰੋ। ਉਹਨੂੰ ਕਹੀਦਾ ਗੁਰਪ੍ਰਸਾਦ, ਉਹਦੇ ਨਾਲ ਮਨ ਤੇ ਕੰਟਰੋਲ ਹੁੰਦਾ। ਜੇਕਰ ਕੋਈ ਤੁਹਾਡੇ ਸਵਾਲ ਹੋਣ ਤੇ ਸਾਨੂੰ ਜ਼ਰੂਰ ਥੱਲੇ ਲਿਖ ਕੇ ਭੇਜਣਾ ਤਾਂ ਕਿ ਉਹਨਾਂ ਤੇ ਅਸੀਂ ਵਿਚਾਰ ਕਰ ਸਕੀਏ।